Ludhiana ਵਿਖੇ ਕਾਫੀ ਲੰਬੇ ਸਮੇਂ ਤੋਂ ਸਰਗਰਮ ਸੁਖਦੇਵ ਉਰਫ ਵਿੱਕੀ ਗੈਂਗ ਦਾ ਬੀਤੀ ਰਾਤ ਲੁਧਿਆਣਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ। ਲੁਧਿਆਣਾ ਦੇ ਸੀਪੀ ਕੁਲਦੀਪ ਸਿੰਘ ਚਹਿਲ ਵੱਲੋਂ ਦਿੱਤੀ ਗਈ ਇਸ ਐਨਕਾਊਂਟਰ ਦੇ ਬਾਰੇ ਜਾਣਕਾਰੀ। ਇਸ ਐਨਕਾਊਂਟਰ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ।
गया है।
ਦੇਖੋ ਜੀ, ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਸਖਤ ਹਿਦਾਇਤ ਹੈਗੀ ਕਿ ਪੰਜਾਬ 'ਚ ਜਿਹੜਾ ਗੈਂਗਸਟਰਵਾਦ ਹੈ, ਉਹਨੂੰ ਖਤਮ ਕਰਨਾ ਹੈ।
जी जी सर।
ਐਂਡ ਉਹਦੇ ਤਹਿਤ ਪੁਲਿਸ ਪਾਰਟੀ ਇਹ ਗੈਂਗ ਦੇ ਪਿੱਛੇ ਕਾਫੀ ਟਾਈਮ ਤੋਂ ਲੱਗੀ ਹੋਈ ਸੀਗੀ ਔਰ ਇਹਨਾਂ ਨੇ ਕਾਫੀ ਵਾਰਦਾਤ ਨੂੰ ਪਿੱਛੇ ਅੰਜਾਮ ਦਿੱਤਾ ਸੀਗਾ।
जी
ਕਾਫੀ ਬੰਦਿਆਂ ਨੂੰ ਗੋਲੀ ਮਾਰ ਕੇ ਇਹਨਾਂ ਨੇ ਲੁੱਟਿਆ ਸੀਗਾ। ਸਾਡੀ ਜਿਹੜੀ ਪੁਲਿਸ ਪਾਰਟੀ ਹੈਗੀ ਹੈ, D C P R, A D C P four and C I A Beant Singh, ਇਹਨਾਂ ਦੀ ਟੀਮ ਇਹਨਾਂ ਦੇ ਮਗਰ ਲੱਗੀ ਹੋਈ ਸੀਗੀ।
जी
ਐਂਡ ਤਿੰਨ ਬੰਦੇ ਅਸੀਂ ਆਲਰੇਡੀ ਅਰੈਸਟ ਕਰ ਚੁੱਕੇ ਹਾਂ। ਐਂਡ ਜਿਹੜਾ ਚੌਥਾ ਇਹ ਸੁਖ ਅ, ਵਿੱਕੀ ਸੁਖਦੇਵ ਐਲੀਅਸ ਵਿੱਕੀ ਸੀਗਾ, ਇਹਨੂੰ ਵੀ ਪੁਲਿਸ ਪਾਰਟੀ ਚੇਜ ਕਰ ਰਹੀ ਸੀਗੀ।
जी सर।
ਉਹ ਕਾਫੀ ਡੈਸਪਰੇਟਡ ਕ੍ਰਿਮੀਨਲ ਸੀਗਾ। ਜਦੋਂ ਇਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਐਂਡ ਸਾਡਾ ਇੱਕ ਐਸਆਈ ਦਲਜੀਤ ਸਿੰਘ ਹੈ, ਉਹ ਜ਼ਖਮੀ ਹੋਇਆ। ਪੁਲਿਸ ਨੇ ਆਪਣੇ ਬਚਾਅ ਪਕਸ਼ ਮੇ ਅ, ਜਿਹੜਾ ਕ੍ਰੋਸ ਫਾਇਰ ਕੀਆ, ਕ੍ਰੋਸ ਫਾਇਰਿੰਗ ਦੇ ਦੌਰਾਨ ਉਹ ਮੌਕੇ ਤੇ ਨਿਊਟਰਲਾਈਜ਼ ਹੋ ਗਿਆ।
ਸਰ, ਇਹਨੂੰ ਗੋਲੀਆਂ ਕਿੰਨੀਆਂ ਵੱਜੀਆਂ ਜੀ?
सर, इसमें पहले कितने मामले दर्ज हैं?
ਕਾਫੀ ਅ, ਮਾਮਲੇ ਜਿਹਦੇ ਪੱਚੀ ਤੋਂ ਜ਼ਿਆਦਾ ਇਹਨਾਂ ਦੇ, ਪੱਚੀ ਤੋਂ ਅਠਾਈ ਇਹਨਾਂ ਦੇ ਉੱਪਰ ਐਫ I R ਹੈਗੀ ਹੈ।
sir, Ludhiana में इन्होंने कौन कौन सी वारदात की?
ਇਹਨਾਂ ਨੇ ਅਭੀ ਰੀਸੈਂਟਲੀ ਵੀ ਪੰਜ ਚਾਰ ਪੰਜ ਵਾਰਦਾਤ ਕੀਤੀ ਹੈਗੀ। ਤਿੰਨ ਸੌ ਸੱਤ ਦੀ ਐਫ I R ਹੋਈ ਹੈ। ਉਸ ਤੋਂ ਪਹਿਲਾਂ ਵੀ ਹੁਸ਼ਿਆਰਪੁਰ ਮੇ, ਖੰਨੇ ਮੇ ਵੀ ਇਹਨਾਂ ਦੇ ਕਾਫੀ F I R ਹੈਗੀ ਹੈ ਜੀ।
Sir, C I A incharge Beant ji के भी पता चला कि गोली लगी थी।
ਜੀ ਵੀ ਉਹ ਫੋਰਚੂਨੇਟਲੀ ਮਤਲਬ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਹਿਨੀ ਹੋਈ ਸੀਗੀ।
जी जी जी
ਇੱਕ ਫਾਇਰ ਸਿੱਧਾ ਉਹਨਾਂ ਦੇ ਆ ਕੇ ਸਿੱਧਾ ਬੁਲਟ ਪ੍ਰੂਫ ਜੈਕਟ ਦੇ ਮਤਲਬ ਚੈਸਟ 'ਤੇ ਲੱਗਿਆ ਜੀ।
ਇਹ ਸੁਖਦੇਵ ਸਿੰਘ ਦਾ ਐਡਰੈਸ ਕੀ ਹੈ ਸਰ?
ਜੀ
सर,
ਸਰ ਇਹ
ਇਹ ਮੱਛੀ ਮੱਛੀਵਾੜੇ ਦਾ ਰਹਿਣ ਵਾਲਾ।
ये रहने वाला कहाँ?
ਅੱਛਾ
ਮਾਛੀਵਾੜੇ ਪ੍ਰੋਪਰ ਜਾਂ ਪਿੰਡ ਦਾ ਕਿਸੇ ਦਾ?
ਸਰ, ਇਹਦੇ ਟੋਟਲ ਕਿੰਨੀਆਂ ਗੋਲੀਆਂ ਲੱਗੀਆਂ?
ਤਕਰੀਬਨ ਮਤਲਬ ਹਜੇ ਤੋਂ ਨਹੀਂ ਕਹਿ ਸਕਦੇ, ਉਹ ਤਾਂ ਫੋਰੈਂਸਿਕ ਦਾ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਹੀ ਅਸੀਂ ਕਹਿ
ਸਰ, ਕਿੰਨੇ ਰਾਉਂਡ ਫਾਇਰਿੰਗ
सर सर इस गैंगस्टर
ਸਕਦੇ ਹਾਂ।
ਹੋਈ ਸਰ?
ਪਰ ਤਕਰੀਬਨ ਅਠਾਰਾਂ ਤੋਂ ਵੀਹ ਦੋਨੋਂ ਤਰਫ ਤੋਂ ਫਾਇਰ ਹੋਏ ਹੈ ਜੀ, ਜੋ
ने कितने राउंड फायर किए?
ਜਿਹੜੇ ਬਾਕੀ
सर, इसने कितने?
ਅਭੀ ਤੱਕ ਮੌਕੇ ਮੌਕੇ ਦੇ ਮੁਤਾਬਿਕ ਜੋ ਲੱਗਦਾ।
ਅਰੈਸਟ ਹੋਏ, ਉਹਨਾਂ ਦਾ ਨਾਮ ਕੀ ਹੈ ਸਰ?
ਇਹਦੇ ਕੋਲੇ ਕਿਹੜਾ ਵੈਪਨ ਸੀਗਾ ਸਰ?
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਸੀ ਸਰ?
ਤੇ ਇਹਦੇ ਕੋਲੇ ਵੈਪਨ ਹੈ, ਉਹ ਬੱਤੀ ਬੋਰ ਦਾ ਹੈਗਾ। ਬਾਕੀ ਫੋਰੈਂਸਿਕ ਦੀ ਟੀਮ ਆਈ ਹੈ, ਉਹ ਉਹ ਜਾਂ ਉਸ ਤੋਂ ਬਾਅਦ ਹੀ ਸਾਰੀ ਡਿਟੇਲ ਦੱਸ ਪਾਵਾਂਗੇ।
ਸਰ, ਕੋਈ ਗ੍ਰਿਫਤਾਰੀ ਵੀ ਹੋਈ ਹੈ?
ਜਿਹੜੇ ਬਾਕੀ ਅਰੈਸਟ ਹੋਏ, ਉਹਨਾਂ ਦਾ ਨਾਮ ਕੀ ਹੈ?
ਹਾਂ, ਤਿੰਨ ਗ੍ਰਿਫਤਾਰੀਆਂ ਹੋਈ ਹੈ ਜੀ, ਉਹਨੇ ਦੀ
सर सर उनके क्या नाम है जो तीन गिरफ्तार हुए?
ਕੌਣ ਕੌਣ ਨੇ ਸਰ ਉਹ?
ਤੋ ਅਸੀਂ ਤਾਂ ਤੁਹਾਨੂੰ ਲੇਟਰ ਔਨ ਰਿਵੀਲ ਕਰਾਂਗੇ ਜੀ।
जी जी जी
ਉਹ ਸਾ ਤਕਰੀਬਨ ਦੋਨੋਂ ਸਾਈਡ ਤੇ ਮੈਂ ਦੱਸਿਆ ਕਿ ਜੋ ਮੌਕੇ ਮੌਕੇ ਦੇ ਮੁਤਾਬਿਕ ਹੈ, ਅਠਾਰਾਂ ਤੋਂ ਵੀਹ ਰਾਉਂਡ ਫਾਇਰ ਹੋਏ।
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਹੈ?
ठीक है, ठीक है, thank you.
Thank you, thank you.
ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਆਲਰੇਡੀ ਇਹ ਬੰਦਿਆਂ ਨੇ ਕਾਫੀ ਵਾਰਦਾਤਾਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਕੀਤੀਆਂ ਸੀਗੀਆਂ, ਜਿਹੜੀਆਂ ਕਿ ਕਾਫੀ ਸਨਸਨੀਖੇਜ਼ ਸੀਗੀਆਂ। ਇਹਨਾਂ ਦੇ ਪਿੱਛੇ ਕਾਫੀ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਟੀਮਸ ਬਣੀਆਂ ਹੋਈਆਂ ਸੀਗੀਆਂ, ਸਾਡੀਆਂ ਸੀਨੀਅਰ ਅਫਸਰ ਸਾਡੇ ਨਾਲ ਸੀ। ਉਹਦੇ ਲੜੀ ਦੇ ਵਿੱਚ ਹੀ ਅਸੀਂ ਅੱਜ ਇੱਥੇ ਸਪੈਸ਼ਲ ਇਹਨੂੰ ਟਾਰਗੇਟ ਕਰਨ ਲਈ, ਇਹਨੂੰ ਅਰੈਸਟ ਕਰਨ ਲਈ ਇੱਥੇ ਪਹੁੰਚੇ ਹੋਏ ਸੀ। ਜਿਹਨੇ ਫਾਇਰ ਕੀਤਾ ਤਾਂ ਸਾਨੂੰ ਪੁਲਿਸ ਨੂੰ ਆਪਦੇ ਸੈਲਫ ਡਿਫੈਂਸ ਵਿੱਚ ਰਿਟੈਲੀਏਟਰੀ ਫਾਇਰ ਕਰਨਾ ਪਿਆ।
ਅੱਛਾ, ਥੋੜੇ ਡਿਟੇਲ ਦੱਸੋਗੇ ਕਿਹੜੇ ਕਿਹੜੇ ਜ਼ਿਆਦਾ ਸੰਗੀਨ ਮਾਮਲੇ ਦਰਜ ਸੀ ਇਹਨਾਂ ਤੇ?
ਇਹਨਾਂ ਤੇ ਕਾਫੀ ਮੁਕੱਦਮੇ ਦਰਜ ਨੇ। ਤੁਸੀਂ ਇੱਕ ਅੱਠ ਤਰੀਕ ਨੂੰ ਜਮਾਲਪੁਰ ਦੇ ਵਿੱਚ ਜਿਹੜਾ ਮੈਡੀਕਲ ਸ਼ਾਪ ਦੇ ਉੱਤੇ ਗੋਲੀ ਚਲਾਈ ਸੀ, ਬੰਦੇ ਦੇ ਪੈਰ 'ਚ ਵੱਜੀ ਸੀ। ਇੱਕ ਪਰਸੋਂ ਗਿਆਰਾਂ ਤਰੀਕ ਨੂੰ ਸ਼ਰਾਬ ਦਾ ਕਰਿੰਦਾ ਸੀ, ਉਹਦੇ ਗੋਲੀ ਵੱਜੀ ਸੀ। ਕਾਫੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਸੀ।
ਅੱਛਾ, ਅੱਜ ਕਿਵੇਂ ਲੀਡ ਮਿਲੀ ਪੁਲਿਸ ਨੂੰ ਕਿ ਇੱਥੇ ਘੁੰਮਦਾ ਪਿਆ ਸੁਖਦੇਵ ਸਿੰਘ ਵਿੱਕੀ?
ਉਹ ਸੀਕ੍ਰੇਟ ਇਨਫੋਰਮੇਸ਼ਨ ਸੀ।
ਤੇ ਇਹਦੇ ਪਹਿਲੇ ਵੀ ਕਈ ਸਾਥੀ ਪਕੜੇ ਹੋਏ ਨੇ। ਕਿੰਨਾ ਕੁ ਗੈਂਗ ਸੀ ਵੱਡਾ, ਕਿੰਨੇ ਪਹਿਲੇ ਸਾਥੀ ਗ੍ਰਿਫਤਾਰ ਕੀਤੇ ਹੋਏ ਨੇ?
ਇਹਨਾਂ ਦੇ ਆਲਰੇਡੀ ਤਿੰਨ ਦੋਸ਼ੀ ਜਿਹੜੇ ਨਾਲ ਦੇ ਨੇ ਇਹਦੇ, ਉਹ ਗ੍ਰਿਫਤਾਰ ਹੋ ਚੁੱਕੇ ਨੇ, ਇੱਕ ਇਹ ਨਿਊਟਰਲਾਈਜ਼ ਹੋ ਚੁੱਕਿਆ।
ਇਹਨਾਂ ਕੋਲੋਂ ਕੋਈ ਬਰ- ਬਰਾਮਦ ਵੀ ਹੋਇਆ ਅਸਲਾ ਇਸ ਦੇ ਕੋਲੋਂ?
ਹਾਂਜੀ ਹਾਂ, ਇਹਦੇ ਕੋਲੋਂ ਇੱਕ ਪਿਸਟਲ ਬੱਤੀ ਬੋਰ ਬਰਾਮਦ ਹੋਇਆ।
ਇੰਪੋਰਟਡ ਹੈ ਕਿ ਮਤਲਬ ਇੱਥੇ ਵਿਦੇਸ਼ ਵਿਦੇਸ਼ੀ ਦਾ?
ਨਹੀਂ, Country made.
ਕਿਉਂਕਿ ਪਹਿਲੇ ਵੀ ਦੋ ਗੈਂਗਸਟਰਾਂ ਨੂੰ ਢੇਰ ਕੀਤਾ ਸੀ, ਉਹਨਾਂ ਕੋਲੋਂ ਇੰਪੋਰਟਡ ਅਸਲਾ ਮਿਲਿਆ ਸੀ। ਇਹਦੇ ਕੋਲੋਂ ਕਿਸ ਤਰ੍ਹਾਂ ਦੇ ਮਿਲਿਆ?
ਇਹਦੇ ਕੋਲੋਂ ਕੰਟਰੀ ਮੇਡ ਪਿਸਟਲ ਮਿਲਿਆ ਬੱਤੀ ਬੋਰ ਦਾ। ਹਾਂਜੀ,
ਪੁਲਿਸ ਜਾਂਚ ਕਰ ਰਹੀ ਹੈ ਵੀ ਕਿਵੇਂ ਇਹਨਾਂ ਦੇ ਤੱਕ ਅਸਲਾ ਪਹੁੰਚਿਆ, ਲੁਟੇਰਿਆਂ ਤੱਕ, ਕਿਉਂਕਿ
ਬਿਲਕੁਲ, ਇਹ ਸਾਰਾ ਕੁਝ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਉਹ ਅਸੀਂ ਕਰਾਂਗੇ ਤੇ ਮਾਨਯੋਗ ਸੀਪੀ ਸਾਹਿਬ ਤੁਹਾਨੂੰ ਬਾਅਦ ਵਿੱਚ ਦੁਬਾਰਾ ਇਹਦੇ ਬਾਰੇ ਦੱਸਣਗੇ।
ਜਿਹੜਾ ਪੁਲਿਸ ਮੁਲਾਜ਼ਮ ਜ਼ਖਮੀ ਹੋਇਆ ਉਹਦਾ ਨਾਮ ਕੀ, ਏਐਸਆਈ ਹੈ ਕਿ
ਇਹ ਏਐਸਆਈ ਦਲਜੀਤ ਸਿੰਘ ਹੈ, ਮੇਰੇ ਨਾਲ ਅਟੈਚ ਸੀ ਉਹ। ਉਹਦੇ, ਹਾਂਜੀ, ਉਹਦੇ ਲੈਫਟ ਥਾਈ ਤੇ ਗੋਲੀ ਲੱਗੀ ਹੈ।
ਸੀਐਸਆਰ ਦੇ ਵਿੱਚ ਕਿੰਨੀਆਂ ਟੀਮਾਂ ਪਿੱਛਾ ਕਰ ਰਹੀਆਂ ਸੀ?
ਕਾਫੀ ਟੀਮਾਂ ਲੱਗੀਆਂ ਹੋਈਆਂ ਸੀਗੀਆਂ, ਸਾਰੇ ਸੀਪੀ ਸਾਹਿਬ ਦੇ ਅਨੁਸਾਰ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਤੇ ਜਿਹਦੇ ਵਿੱਚ ਇਹਨਾਂ ਨੂੰ ਅਸੀਂ ਅੱਜ ਲੜੀ ਦੇ ਵਿੱਚ ਇਹਨੂੰ ਨਿਊਟਰਲਾਈਜ਼ ਕੀਤਾ ਗਿਆ।
ਸੋ ਅ, ਅਮਿਤ, ਜਿਸ ਤਰ੍ਹਾਂ ਦੇ ਨਾਲ ਇਹ ਜਾਣਕਾਰੀ ਦੇ ਰਹੇ ਨੇ ਇਹ ਬੇਅੰਤ ਜਿਵੇਂ।